ਚਿੱ ਟੇ ਨਾਲ ਫੜ੍ਹੀ ਗਈ ਲੇਡੀ ਕਾਂਸਟੇਬਲ ਤੋਂ ਬਾਅਦ ਹੁਣ ਫੜ੍ਹੀ ਗਈ ਹੈ ਨਕਲੀ ਪੁਲਿਸ ਵਾਲੀ। ਰਣਜੀਤ ਕੌਰ ਨਾਂ ਦੀ ਔਰਤ ਨੇ ਪਤਾ ਨਹੀਂ ਹੁਣ ਤੱਕ ਪੁਲਿਸ ਵਾਲੀ ਬਣ ਕੇ ਕਿੰਨੇ ਹੀ ਕਾਂਡ ਕੀਤੇ। ਚਿੱ ਟੇ ਨਾਲ ਫੜ੍ਹੀ ਗਈ ਲੇਡੀ ਕਾਂਸਟੇਬਲ ਤੋਂ ਬਾਅਦ ਹੁਣ ਨਕਲੀ ਪੁਲਿਸ ਵਾਲੀ ਫੜ੍ਹੀ ਗਈ ਹੈ। ਰਣਜੀਤ ਕੌਰ ਨਾਂ ਦੀ ਔਰਤ ਨੂੰ ਪੁਲਿਸ ਨੇ ਹਾਲ ਹੀ ਦੇ ਵਿੱਚ ਗ੍ਰਿਫਤਾਰ ਕਰ ਲਿਆ ਹੈ। ਇਸ ਔਰਤ ਨੇ ਪੁਲਿਸ ਦੀ ਵਰਦੀ ਦੇ ਵਿੱਚ ਪਤਾ ਨਹੀਂ ਕਿੰਨੇ ਹੀ ਕਾਂਡ ਕੀਤੇ ਨੇ। ਪਹਿਲਾਂ ਵੀ ਇਹ ਔਰਤ ਜੇਲ੍ਹ ਦੇ ਵਿੱਚ ਰਹਿ ਕੇ ਆ ਚੁੱਕੀ ਹੈ, ਪਰ ਸੁਧਰੀ ਨਹੀਂ, ਬਾਹਰ ਆ ਕੇ ਇਸਨੇ ਫਿਰ ਉਹੀ ਕੰਮ ਸ਼ੁਰੂ ਕਰ ਦਿੱਤੇ। ਅੰਮ੍ਰਿਤਸਰ ਪੁਲਿਸ ਦੇ ਵੱਲੋਂ ਰਣਜੀਤ ਕੌਰ ਨਾਂ ਦੀ ਔਰਤ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ, ਜੋ ਖੁਦ ਨੂੰ ਪੁਲਿਸ ਇੰਸਪੈਕਟਰ ਦੱਸਦੀ ਸੀ ਅਤੇ ਰੋਬ ਝਾੜਨ ਦੇ ਲਈ ਖੁਦ ਨੂੰ ਐਸਐਚਓ ਵੀ ਦੱਸਦੀ ਸੀ। ਅੰਮ੍ਰਿਤਸਰ ਦੇ ਪੁਲਿਸ ਸਟੇਸ਼ਨ ਸਿਵਲ ਲਾਈਨ ਦੇ ਐਸਐਚਓ ਗੁਰਪ੍ਰੀਤ ਸਿੰਘ ਨੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਇਹ ਸਾਡੇ ਵੱਲੋਂ ਇੱਕ ਨਕਲੀ ਪੁਲਿਸ ਇੰਸਪੈਕਟਰ ਨੂੰ ਅੰਮ੍ਰਿਤਸਰ ਦੇ ਡੀਸੀ ਦਫ਼ਤਰ ਤੋਂ ਗ੍ਰਿਫਤਾਰ ਕੀਤਾ ਗਿਆ ਹੈ। ਰਣਜੀਤ ਕੌਰ ਉਸ ਦਾ ਨਾਂ ਹੈ ਤੇ ਉਸ ਦੀ ਉਮਰ ਪੈਂਤੀ ਤੋਂ ਚਾਲੀ ਸਾਲਾਂ ਦੇ ਕਰੀਬ ਹੈ।
ਹਾਂਜੀ ਸਰ, ਤੁਹਾਡੇ ਵੱਲੋਂ ਇੱਕ ਫਰਜ਼ੀ ਇੰਸਪੈਕਟਰ ਸਰ ਕਾਬੂ ਕੀਤੀ ਗਈ ਸਰ, ਕੀ ਹੈ ਸਰ ਮਾਮਲਾ?
ਹਾਂਜੀ, ਬਿਲਕੁਲ ਜੀ। ਕੱਲ ਸਾਨੂੰ ਮਾਨਯੋਗ ਏਡੀਸੀ ਸਾਹਿਬ ਵੱਲੋਂ ਕੰਪਲੇਂਟ ਆਈ ਸੀਗੀ। ਇਹ ਲੇਡੀ ਉਹਨਾਂ ਦੇ ਦਫ਼ਤਰ ਜਾ ਕੇ ਤੇ ਉੱਥੇ ਉਹਨਾਂ ਦੇ ਸਟਾਫ ਨੂੰ ਕਹਿੰਦੀ ਵੀ ਮੈਂ ਐਸਐਚਓ ਲੱਗੀ ਹਾਂ ਜੀ ਤੇ ਮੈਂ ਅਫਸਰਾਂ ਨਾਲ ਮਿਲਣਾ ਆ। ਉਹਨਾਂ ਨੂੰ ਪਹਿਲਾਂ ਤਾਂ ਨਹੀਂ ਪਤਾ ਲੱਗਾ, ਚਲੋ ਬਾਅਦ ਚ ਉਹਨਾਂ ਨੂੰ ਸ਼ੱਕ ਹੋਇਆ ਜਦੋਂ, ਤੇ ਫਿਰ ਉਹਨਾਂ ਨੇ ਏਡੀਸੀ ਸਾਹਿਬ ਨੂੰ ਦੱਸਿਆ ਤੇ ਏਡੀਸੀ ਸਾਹਿਬ ਨੇ ਆਪਣੇ ਪੱਧਰ ਤੇ ਵੈਰੀਫਾਈ ਕੀਤਾ। ਕੁਝ ਉਹਨਾਂ ਨੇ ਆਪਣਾ ਬੈਲਟ ਨੰਬਰ ਦੱਸਦੀ ਸੀ ਵੀ ਮੇਰਾ ਆਹ ਬੈਲਟ ਨੰਬਰ ਆ। ਉਹਨਾਂ ਨੇ ਵੈਰੀਫਾਈ ਕੀਤਾ ਤੇ ਜਿਹੜਾ ਉਹ ਇਹਨਾਂ ਨੂੰ ਫਿਰ ਪਤਾ ਲੱਗ ਗਿਆ ਵੀ ਇਹ ਜਿਹੜੀ ਹੈ ਜਾਲੀ ਆਪਣੀ ਪਛਾਣ ਦੱਸ ਰਹੀ ਹੈ। ਤੇ ਫਿਰ ਉਹਨਾਂ ਨੇ ਸਾਨੂੰ ਸੂਚਿਤ ਕੀਤਾ, ਨਾਲ ਕੰਪਲੇਂਟ ਮੂਵ ਕੀਤੀ। ਫਿਰ ਅਸੀਂ ਉਸ ਤੋਂ ਬਾਅਦ ਕਾਰਵਾਈ ਆਰੰਭੀ ਜੀ, ਇਹਦੀ ਅਰੈਸਟ ਪਾਈ ਹੈ ਤੇ ਜੋ ਅਸੀਂ ਅੱਜ ਇਹਨੂੰ ਪੇਸ਼ ਕਰ ਰਹੇ ਹਾਂ ਜੀ।
ਸਰ, ਬਲੈਕਮੇਲ ਕਰਦੀ, ਰੋਬ ਝਾੜਦੀ ਸੀਗੀ ਸਰ?
ਬੇਸਿਕਲੀ ਇਹਦਾ ਜਿਹੜਾ ਮੇਨ ਮੋਟਿਵ ਆ ਉਹ ਉਹ ਰੋਬ ਝਾੜਨ ਦਾ ਹੀ ਆ। ਕੋਈ ਬਲੈਕਮੇਲ ਕਰਨ ਵਾਲੀ ਜਾਂ ਕੋਈ ਹੋਰ ਠੱਗੀ ਵਾਲੀ ਗੱਲ ਕੋਈ ਸਾਹਮਣੇ ਨਹੀਂ ਆਈ ਜੀ। ਮੈਂ ਇਹਦੇ ਨਾਲ ਹੀ ਤੁਹਾਨੂੰ ਦੱਸਣਾ ਚਾਹੂੰਗਾ ਵੀ ਪਿਛਲੇ ਸਾਲ ਵੀ ਅ, ਥਾਣਾ ਸਿਵਲ ਲਾਈਨ ਹੀ ਅ, ਮੁਕੱਦਮਾ ਨੰਬਰ ਅਠੱਤੀ ਦਰਜ ਸੀ ਇਹਦੇ ਖਿਲਾਫ। ਉਦੋਂ ਵੀ ਆਪਣੀ ਇਹ ਪਛਾਣ ਦੱਸਦੀ ਵੀ ਮੈਂ ਕਿਸੇ ਅਫਸਰ ਸਾਹਿਬਾਨ ਨਾਲ ਰੀਡਰ ਲੱਗੀ ਹਾਂ, ਤੇ ਉਦੋਂ ਵੀ ਇੱਥੇ ਮੁਕੱਦਮਾ ਦਰਜ ਹੋਇਆ ਸੀਗਾ ਤੇ ਉਹ ਵੀ ਇਹਦੇ ਤੇ ਕਾਰਵਾਈ ਹੈ। ਇਹ, ਅ, ਜੇਲ੍ਹ 'ਚ ਵੀ ਰਹਿ ਕੇ ਆਈ ਹੈ ਛੇ ਸੱਤ ਮਹੀਨੇ।
ਸਰ, ਕੁਝ ਬਰਾਮਦ ਵੀ ਹੋਇਆ ਕੋਈ ਪੁਲਿਸ ਰਿਗਾਰਡਿੰਗ, ਕੁਝ ਕੋਈ ਵਰਦੀ ਜਾਂ ਕੁਝ ਤਰ੍ਹਾਂ?
ਨਹੀਂ ਨਹੀਂ, ਇਹੋ ਜਿਹਾ ਕੋਈ ਅ, ਪਛਾਣ ਪੱਤਰ ਜਾਂ ਕੋਈ ਹੋਰ ਇਹੋ ਜਿਹੀ ਆਬਜੈਕਸ਼ਨੇਬਲ ਚੀਜ਼ ਜਿਹੜੀ ਹੈ ਕੋਈ ਵੀ ਬਰਾਮਦ ਨਹੀਂ ਹੋਈ। ਸਿਰਫ ਇਹਨੇ ਜਿਹੜਾ ਜ਼ੁਬਾਨੀ ਤੌਰ ਦੱਸਿਆ ਵੀ ਮੈਂ ਇੱਦਾਂ ਇੱਦਾਂ ਲੱਗੀ ਹਾਂ ਤੇ ਉੱਥੇ ਉਹਨਾਂ ਨੂੰ ਅਫਸਰਾਂ ਨੂੰ ਸਾਰਿਆਂ ਨੂੰ ਗੁੰਮਰਾਹ ਕਰ ਰਹੀ ਸੀ।
ਸਰ, ਪਹਿਲੇ ਵੀ ਕੋ- ਕਿਤੇ ਮਾਮਲੇ ਮੁਕੱਦਮੇ ਦਰਜ ਹੈਗੇ ਇਸ ਦੇ ਖਿਲਾਫ ਇਸ ਤਰ੍ਹਾਂ ਦੇ?
ਹਾਂਜੀ, ਇਹਦੇ ਤੇ ਪ੍ਰੀਵੈਂਟਿਵ ਐਕਸ਼ਨ ਵੀ ਹੈਗਾ ਥਾਣਾ ਬੀ ਡਿਵੀਜ਼ਨ 'ਚ ਤੇ ਅ, ਥਾਣਾ ਸਿਵਲ ਲਾਈਨ ਹੀ ਮੁਕੱਦਮਾ ਦਰਜ ਹੈ ਜੀ ਅਠੱਤੀ ਬਟਾ ਚੌਵੀ ਤੇ ਤੇ ਇਹ ਦੋ ਕਾਰਵਾਈਆਂ ਹੈਗੀਆਂ ਨੇ ਪਹਿਲਾਂ ਵੀ।
ਅੱਗੇ ਪੁਲਿਸ ਨੇ ਦੱਸਿਆ ਕਿ ਅੰਮ੍ਰਿਤਸਰ ਦੇ ਵੱਖ-ਵੱਖ ਪੁਲਿਸ ਸਟੇਸ਼ਨ ਦੇ ਵਿੱਚ ਪਹਿਲਾਂ ਵੀ ਉਸ ਦੇ ਖਿਲਾਫ ਕਈ ਮਾਮਲੇ ਦਰਜ ਨੇ ਅਤੇ ਉਹ ਛੇ ਸੱਤ ਮਹੀਨੇ ਜੇਲ੍ਹ ਦੇ ਵਿੱਚ ਵੀ ਰਹਿ ਕੇ ਆਈ ਹੈ। ਉਸ ਤੋਂ ਫਿਲਹਾਲ ਕੁਝ ਵੀ ਬਰਾਮਦ ਤਾਂ ਨਹੀਂ ਹੋਇਆ, ਪਰ ਉਸ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ। ਡੀਸੀ ਦਫ਼ਤਰ ਦੇ ਉੱਚ ਅਧਿਕਾਰੀ ਦੀ ਸ਼ਿਕਾਇਤ ਤੇ ਕਾਰਵਾਈ ਕਰਦੇ ਹੋਏ ਨਕਲੀ ਮਹਿਲਾ ਪੁਲਿਸ ਇੰਸਪੈਕਟਰ ਨੂੰ ਗ੍ਰਿਫਤਾਰ ਕਰ ਲਿਆ ਗਿਆ। ਮਾਨਯੋਗ ਅਦਾਲਤ ਦੇ ਵਿੱਚ ਬੀਤੇ ਕੱਲ ਉਸ ਦੀ ਪੇਸ਼ੀ ਵੀ ਹੋਈ ਹੈ।
ਸਰ, ਕਿੱਥੇ ਦੇ ਰਹਿਣ ਵਾਲੀ, ਕੀ ਨਾਮ ਹੈ, ਕਿੰਨੀ ਸਰ ਉਮਰ ਹੈਗੀ ਇਸ ਦੀ?
ਇਹਦਾ ਨਾਂ ਰਣਜੀਤ ਕੌਰ ਹੈ ਜੀ ਤੇ ਇਹ ਤਕਰੀਬਨ ਆਧਖੜ ਪੈਂਤੀ ਚਾਲੀ ਸਾਲ ਦੀ ਉਮਰ ਹੈ ਜੀ ਤੇ ਇਹ ਸੁਲਤਾਨਵਿੰਡ ਏਰੀਏ ਦੀ ਰਹਿਣ ਵਾਲੀ ਹੈ ਤੇ ਕੱਲ੍ਹ ਇਹਨੇ ਆਪਣਾ ਨਾਂ ਉੱਥੇ ਸਿਮਰਨਜੀਤ ਕੌਰ ਦੱਸਿਆ ਸੀਗਾ ਤੇ ਕਿਸੇ ਹੋਰ ਜਗ੍ਹਾ ਤੇ ਵੱਖਰਾ ਨਾਮ ਹੀ ਦੱਸਦੀ ਹੈ ਜੀ ਇਹ।
ਸਰ, ਕਿਸੇ ਦੀ ਕੋਈ ਸ਼ਿਕਾਇਤ ਵੀ ਹੈ ਕਿ ਜਿਸ ਨੂੰ ਇਸਨੇ ਰੋਪ ਝਾੜਿਆ ਸੀਗਾ ਕੋਈ ਇਸ ਤਰ੍ਹਾਂ ਦਾ?
ਅ, ਅ, ਨਹੀਂ, ਅ, ਇਹ ਜਿਵੇਂ ਤੁਸੀਂ ਵੇਖ ਰਹੇ ਹੋ ਵੀ ਏਡੀਸੀ ਸਾਹਿਬ ਨੇ ਸਾਨੂੰ ਸ਼ਿਕਾਇਤ ਦੱਸੀ ਆ ਵੀ ਅ, ਵੀ ਇਹਨੇ ਮੈਨੂੰ ਆ ਕੇ ਇਸ ਤਰ੍ਹਾਂ ਦੀ ਗੱਲ ਕਰਨੀ ਚਾਹੀਦੀ ਹੈ ਵੀ ਐਸਐਚਓ ਲੱਗੀ ਆ, ਇੱਦਾਂ ਇੱਦਾਂ ਮੇਰਾ ਮਸਲਾ ਹੈ ਤੇ ਉੱਥੇ ਹੀ ਸਾਨੂੰ ਸਾਹਮਣੇ ਆਈ ਹੈ। ਇਹਦੇ ਖਿਲਾਫ ਇੱਕ ਸ਼ਿਕਾਇਤ ਰਮਦਾਸ ਵੀ ਹੈਗੀ ਆ, ਈਓ ਸਾਹਿਬ ਨੇ ਦਿੱਤੀ ਆ ਦਰਖਾਸਤ ਉੱਥੇ ਵੀ ਉੱਥੇ ਨਗ- ਉਹ ਨਗਰ ਪੰਚਾਇਤ ਚ ਆ ਕੇ ਵੀ ਕੋਈ ਆਪਣਾ ਪਛਾਣ ਦੱਸਦੀ ਸੀ ਵੀ ਮੈਂ ਇੱਦਾਂ ਇੱਦਾਂ ਲੱਗੀ ਆ ਤੇ ਕੁਛ ਉਹਦੇ ਕੋਲ ਕੋਈ ਕੋਈ ਲਾਭ ਲੈਣਾ ਹੋਵੇ ਜਾਂ ਇਹੋ ਜਿਹੀ ਗੱਲ, ਉੱਥੇ ਵੀ ਕੰਪਲੇਂਟ ਚੱਲ ਰਹੀ ਹੈ ਇਹਦੇ ਖਿਲਾਫ।
ਸਰ, ਅੱਜ ਮਾਨਯੋਗ ਅਦਾਲਤ ਤੇ ਪੇਸ਼ ਕਰਤਾ।
ਜੀ, ਆਪ ਪੇਸ਼ ਕਰ ਰਹੇ ਹਾਂ ਜੀ ਅੱਜ।
ਜ਼ਿਕਰਯੋਗ ਹੈ ਕਿ ਅਜਿਹੇ ਲੋਕ ਪੰਜਾਬ ਪੁਲਿਸ ਦਾ ਨਾਂ ਖਰਾਬ ਕਰਦੇ ਨੇ, ਪੰਜਾਬ ਪੁਲਿਸ ਦੀ ਵਰਦੀ ਦੇ ਵਿੱਚ ਗਲਤ ਕੰਮ ਕਰਦੇ ਨੇ ਤੇ ਲੋਕਾਂ ਨੂੰ ਲੱਗਦਾ ਹੈ ਕਿ ਪੁਲਿਸ ਹੀ ਗਲਤ ਹੈ ਅਤੇ ਪੁਲਿਸ ਹੀ ਗਲਤ ਕੰਮ ਕਰ ਰਹੀ ਹੈ। ਸੋ ਪੁਲਿਸ ਪ੍ਰਸ਼ਾਸਨ ਨੂੰ ਸੁਚੇਤ ਹੋ ਕੇ ਅਜਿਹੇ ਲੋਕਾਂ ਤੇ ਨਕੇਲ ਕੱਸਣ ਦੀ ਲੋੜ ਹੈ। ਅਜਿਹੇ ਲੋਕਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਵੇ ਤਾਂ ਜੋ ਭਵਿੱਖ ਦੇ ਵਿੱਚ ਕੋਈ ਵੀ ਅਜਿਹਾ ਨਾ ਕਰੇ। Live Punjabi TV ਦੇ ਲਈ ਮਾਨਵ ਦੀ ਰਿਪੋਰਟ।